ਅੱਜ ਸਾਡੇ ਪੰਜਾਬ ਦੇ ਵਿੱਚ ਜਿੰਨੀ ਤੇਜ਼ੀ ਦੇ ਨਾਲ ਤਪਸ਼, ਗਰਮੀ ਵੱਧ ਰਹੀ ਹੈ ਔਰ ਇਸ ਗਰਮੀ ਨੂੰ ਠੱਲ ਪਾਉਣ ਵਾਸਤੇ ਬੇਸ਼ੱਕ ਦੀ ਅਸੀਂ ਆਪਣੇ ਘਰਾਂ ਦੇ ਵਿੱਚ ਅਜੋਕੇ ਟਾਈਮ ਦੇ ਅਨੁਸਾਰ ਵੱਖਰੀਆਂ ਵੱਖਰੀਆਂ ਚੀਜ਼ਾਂ ਦਾ ਇਸਤੇਮਾਲ ਕਰਦੇ ਹਾਂ ਠੰਡਕ ਪਹੁੰਚਾਉਣ ਲਈ, ਕੂਲਰ, ਏਅਰ ਕੰਡੀਸ਼ਨ ਇਤਿਆਦਿਕ। ਪਰ ਜਿਹੜੀ ਪੂਰੇ ਧਰਤੀ ਤੇ, ਪੂਰੇ ਆਲੇ ਦੁਆਲੇ ਤੇ ਜਿੰਨੀ ਗਰਮੀ ਵੱਧ ਰਹੀ ਹੈ, ਉਸ ਗਰਮੀ ਦੇ ਵਿੱਚ ਦਿਨੋਂ ਦਿਨ ਵਾਧਾ ਹੋ ਰਿਹਾ ਤੇ ਉਸ ਵਾਧੇ ਨੂੰ ਰੋਕਣ ਵਾਸਤੇ ਇੱਕੋ ਇੱਕ ਹੱਲ ਹੈ ਸਾਡੇ ਕੋਲ ਕਿ ਅਸੀਂ ਸਾਰੇ ਇਹ ਪ੍ਰਣ ਕਰੀਏ ਰਲ ਕੇ, ਜਿੰਨਾ ਵੀ ਹੋ ਸਕਦਾ ਹੈ ਆਪਣੇ ਜੀਵਨ 'ਚ, ਆਪਣੇ ਘਰ ਵਿੱਚ, ਜਿਨ੍ਹਾਂ ਕੋਲ ਜ਼ਮੀਨ ਆ, ਕਿਰਸਾਨੀ ਕਰਦੇ ਆ, ਖੇਤੀ ਕਰਦੇ ਆ, ਉੱਥੇ ਵੱਧ ਤੋਂ ਵੱਧ ਦਰਖਤ ਲਾਉਣ ਦਾ ਯਤਨ ਕਰੀਏ। ਜਿਹੜੇ ਲੋਕ ਸ਼ਹਿਰਾਂ 'ਚ ਰਹਿੰਦੇ, ਉਹ ਜਿੱਥੇ ਵੀ ਜਗ੍ਹਾ ਮਿਲਦੀ ਹੈ ਉਹਨਾਂ ਦਰਖਤਾਂ ਦੀ ਨਾਲ ਦੇਖ ਰੇਖ ਕਰਨ ਤੇ ਨਾਲ ਜਿੰਨਾ ਵੀ ਹੋ ਸਕੇ ਦਰਖਤ ਲਾ ਸਕਣ, ਤਾਂ ਕਿ ਸਾਡਾ ਜਿਹੜਾ ਵੱਧ ਰਹੀ ਗਰਮੀ ਹੈ ਸਾਡੀ ਇਸ ਧਰਤੀ ਤੇ, ਉਹਦੇ ਤੇ ਆਪਣਾ ਯੋਗਦਾਨ ਪਾਇਆ ਜਾਵੇ, ਉਸ ਧਰਤੀ ਨੂੰ ਆਪਣੇ ਦਰਖਤਾਂ ਦੁਆਰਾ ਠੰਡਕ ਪਹੁੰਚਾਈ ਜਾਵੇ। ਔਰ ਕੇਵਲ ਠੰਡ ਨਹੀਂ, ਉਹਦੇ ਨਾਲ ਨਾਲ ਆਕਸੀਜਨ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਅੱਜ ਸਾਡੇ ਰੁੱਖ ਘਟ ਰਹੇ ਨੇ, ਉਹਦਾ ਵੱਡਾ ਕਾਰਨ ਇਹ ਹੈ ਅਸੀਂ ਜਦੋਂ ਵੀ ਦਿਲ ਕਰਦਾ ਨਾ ਦਰਖਤ ਵੱਢ ਦਿੰਦੇ ਆ। ਜਦੋਂ ਵੀ ਸਾਡਾ ਮਨ ਕਰਦਾ ਹੈ, ਜਿੰਨੀ ਮਰਜ਼ੀ ਤਾਦਾਦ ਦੇ ਵਿੱਚ ਹੁਣ ਅਸੀਂ ਦਰਖਤ ਕੱਟ ਦਿੰਦੇ ਆ। ਤੇ ਦਰਖਤ ਜਿਹੜੇ ਆ ਉਹ ਕੱਟਣ ਤੋਂ ਗੁਰੇਜ਼ ਕਰੀਏ, ਜਿੰਨਾ ਹੋ ਸਕੇ ਵੱਧ ਤੋਂ ਵੱਧ ਦਰਖਤ ਲਾਈਏ। ਜੇ ਰੁੱਖ ਰਹਿਣਗੇ, ਕੁੱਖ ਰਹੇਗੀ ਤੇ ਫੇਰ ਹੀ ਸੁੱਖ ਰਹਿਣਗੇ। ਤੇ ਜੇ ਇਹ ਰੁੱਖ ਵੀ ਗਏ ਤੇ ਕੁੱਖ ਵੀ ਗਏ ਤੇ ਫਿਰ ਆਉਣ ਵਾਲਾ ਟਾਈਮ, ਆਉਣ ਵਾਲਾ ਸਮਾਂ ਸਾਡੇ ਲਈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਬਹੁਤ ਵਧੀਆ ਨਹੀਂ। ਅੱਜ ਜ਼ਰੂਰੀ ਜ਼ਰੂਰੀ ਹੈ ਬਹੁਤ, ਕਿਉਂਕਿ ਪੰਜਾਬੀ ਜਿਸ ਪਾਸੇ ਵੀ ਹੁੰਦੇ ਆ ਨਾ, ਉਹ ਚਾਹੇ ਉਹ ਲੰਗਰਾਂ ਵਾਲੇ ਪਾਸੇ ਹੋਣ, ਚਾਹੇ ਕਿਸੇ ਵੀ ਫੀਲਡ ਦੇ ਵਿੱਚ ਹੋਣ, ਤੇ ਜਦੋਂ ਤਹੱਈਆ ਕਰਕੇ ਤੁਰ ਪੈਂਦੇ ਆ ਨਾ, ਤੇ ਫਿਰ ਉਹ ਇੱਕ ਪਾਸੇ ਜਿੱਦਾਂ ਕਹਿ ਲਓ ਵੀ ਸਿਰਾ ਕਰ ਦਿੰਦੇ ਆ। ਤਾਂ ਸਾਡੇ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਹੈ ਕਿ ਜਿੰਨਾ ਵੀ ਜਿਹਦੇ ਕੋਲ ਜਿੰਨਾ ਜਿੰਨਾ ਯੋਗਦਾਨ ਹੈ, ਜਗ੍ਹਾ ਹੈ, ਜਿੱਥੇ ਵੀ ਜਗ੍ਹਾ ਮਿਲਦੀ ਹੈ, ਕੋਈ ਸਾਂਝੀ ਥਾਂ ਮਿਲਦੀ ਹੈ, ਤੇ ਉੱਥੇ ਆਪਾਂ ਰਲ ਮਿਲ ਕੇ ਵੱਧ ਤੋਂ ਵੱਧ, ਇਹ ਮੌਸਮ ਵੀ ਜਿਹੜਾ ਸਾਉਣ ਦਾ ਮਹੀਨਾ ਚੱਲ ਰਿਹਾ, ਇਹਦੇ ਵਿੱਚ ਦਰਖਤ ਲਾਉਣ ਦਾ ਸਮਾਂ ਵੀ ਹੈ, ਤੇ ਅਸੀਂ ਸਾਰੇ ਜਣੇ ਰਲ ਕੇ ਵੱਧ ਤੋਂ ਵੱਧ ਦਰਖਤ ਲਾਈਏ। ਅਸੀਂ ਵੀ ਆਪਣੇ ਆਲੇ ਦੁਆਲੇ ਇਸ ਪਾਵਨ ਸਥਾਨ ਬਾਬਾ ਝੰਡਾ ਸਾਹਿਬ ਜੀ ਦੇ ਸਥਾਨ ਤੇ ਆਲੇ ਦੁਆਲੇ ਆ ਸਾਰੀਆਂ ਅਸੀਂ ਡੀਕਾਂ ਲਾਈਆਂ ਨੇ ਤੇ ਇੱਧਰ ਵੀ ਬਹੁਤ ਸਾਰੇ ਦਰਖਤ ਲਾਏ ਹੋਏ ਆ। ਤੇ ਮੈਨੂੰ ਵੀ ਇਸ ਚੀਜ਼ ਦਾ ਬੜਾ ਸ਼ੌਂਕ ਹੈ ਤੇ ਮੈਂ ਚਾਹੁੰਦਾ ਹੁੰਦਾ ਕਿ ਜਿੰਨਾ ਵੀ ਵੱਧ ਤੋਂ ਵੱਧ ਰੁੱਖ ਲੱਗਣ ਤੇ ਸਾਡਾ ਆਲਾ ਦੁਆਲਾ ਹਰਿਆ ਭਰਿਆ ਹੋਵੇ, ਹਰਿਆਵਲ ਹੋਵੇ ਤੇ ਉਸ ਹਰਿਆਵਲ ਦਾ ਅਸੀਂ ਲਾਹਾ ਪ੍ਰਾਪਤ ਕਰ ਸਕੀਏ। ਸਾਰੇ ਜਾਣੇ ਇਸ ਗੱਲ ਤੇ ਗੌਰ ਕਰਨਾ, ਸਾਰਿਆਂ ਨੇ ਵੱਧ ਤੋਂ ਵੱਧ ਰੁੱਖ ਲਾਉਣ ਦਾ ਯਤਨ ਕਰਨਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।